ਰੁੱਤ ਬਰਸ ਸਹੇਲੀਆ, ਸਾਵਣ ਭਾਦਵੇ ਆਨੰਦ ਜੀਉ। ਘਣ ਉਨਵੇ ਉਠੇ, ਜਲ ਥਲ ਪੂਰਿਆ ਮਕਰੰਦ ਜੀਉ। ਸਾਵਣ ਦਾ ਮਹੀਨਾ ਖਤਮ ਹੋਣ ਜਾ ਰਿਹਾ ਹੈ ਤੇ ਭਾਦੋਂ ਦੇ ਮਹੀਨੇ ਨੂੰ ਅਸੀਂ ਅੱਜ welcome ਕਰ ਰਹੇ ਹਾਂ। ਜੇ ਕੁੱਲ ਮਿਲਾ ਕੇ ਦੇਖੀਏ ਤਾਂ ਸਾਵਣ ਭਾਦੋਂ ਦੀ ਜੋ ਮਹੀਨਾ ਹੈ, ਇਹਨੂੰ ਮਹਾਰਾਜ ਨੇ ਇੱਕ ਰੁੱਤ ਵਿੱਚ ਦਰਜ ਕੀਤਾ ਹੈ। ਇਹ ਇਹ ਇੱਕੋ ਹੀ ਰੁੱਤ ਹੈ ਜਿਸ ਨੂੰ ਅਸੀਂ ਬਰਸ ਰੁੱਤ ਕਹਿੰਦੇ ਹਾਂ। ਇਸ ਦੇ ਆਨੰਦ ਨੂੰ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਮਾਣਨ ਦਾ ਯਤਨ ਕੀਤਾ ਹੈ ਕਿ ਰੁੱਤ ਬਰਸ ਸਹੇਲੀਆ, ਇਹ ਸੁਹੇਲੀ ਰੁੱਤ ਬਰਸ ਰਹੀ ਹੈ। ਹਰ ਪਾਸੇ ਟੋਇਆਂ, ਟਿੱਬਿਆਂ, ਟਾਗਰਾਂ, ਗਲੀਆਂ ਨਾਲਿਆਂ ਵਿੱਚ ਪਾਣੀ ਹੀ ਪਾਣੀ ਹੈ। ਸੋ ਇਸ ਪਾਣੀ ਦਾ ਮਹਾਰਾਜ ਕਹਿੰਦੇ ਨੇ, ਜਦੋਂ ਇਹ ਸਾਵਣ ਵਰਸਦਾ ਹੈ ਤਾਂ ਆਨੰਦ ਪੈਦਾ ਹੁੰਦਾ ਹੈ, ਹਰਿਆਲੀ ਪੈਦਾ ਹੁੰਦੀ ਹੈ, ਧਰਤੀ ਦੇ ਉੱਤੇ ਖੇੜਾ ਆ ਜਾਂਦਾ ਹੈ, ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਦੇਖਣ ਨੂੰ ਮਿਲਦੀਆਂ ਹਨ, ਕਿਉਂਕਿ ਇਸ ਮੌਸਮ ਦੇ ਵਿੱਚ ਬੱਦਲ ਨੀਵਾਂ ਹੋ ਕੇ ਵਰਸਦਾ ਹੈ ਤੇ ਜਲ ਥਲ ਪੂਰਿਆ, ਜਲ ਥਲ ਪੂਰਿਆ, ਹਰੇਕ ਜਗ੍ਹਾ ਦੇ ਉੱਤੇ ਖੁਸ਼ਬੂ ਹੀ ਖੁਸ਼ਬੂ ਆਉਂਦੀ ਹੈ, ਕਿਉਂਕਿ ਬਰਸਾਤ ਦਾ ਖੇੜਾ ਹੈ। ਆਓ ਆਪਾਂ ਸਾਵਣ ਦੇ ਮਹੀਨੇ ਨੂੰ ਅਲਵਿਦਾ ਕਰਦੇ ਹੋਏ ਭਾਦੋ ਮਹੀਨੇ ਨੂੰ ਜੀ ਆਇਆਂ ਆਖੀਏ। ਭਾਦੋਂ ਭਰਮ ਭੁੱਲੀ ਭਰ ਜੋਬਨ ਪਛਤਾਣੀ। ਇਹ ਜਿਹੜਾ ਸ਼ਬਦ ਹੈ ਤੁਖਾਰੀ ਰਾਗ ਦੇ ਵਿੱਚ ਜਿਹੜਾ ਬਾਰਾਂ ਮਾਹਾ ਹੈ, ਆਪਾਂ ਉਸ ਨੂੰ ਪਹਿਲਾਂ ਲਵਾਂਗੇ। ਆਮ ਤੌਰ ਤੇ ਹਰ ਗੁਰਦੁਆਰੇ ਵਿੱਚ ਹਰ ਜਗ੍ਹਾ ਮਹੀਨੇ ਦੀ ਸੰਗਰਾਂਦ ਦੇ ਵਿੱਚ ਮਾਝ ਰਾਗ ਦਾ ਹੁਕਮਨਾਮਾ ਹੀ ਵਰਤਿਆ ਜਾਂਦਾ ਹੈ। ਆਪਾਂ ਸ਼ੁਰੂਆਤ ਕਰਾਂਗੇ ਕਿਉਂਕਿ ਸਾਵਣ ਤੇ ਭਾਦੋਂ ਇੱਕ ਰੁੱਤ ਹੈ। ਸੋ ਇਸ ਇੱਕ ਰੁੱਤ ਦਾ ਵਿਖਿਆਨ ਕਰਦੇ ਹੋਏ ਮਹਾਰਾਜ ਇਹਦਾ ਦ੍ਰਿਸ਼, ਕੁਦਰਤੀ ਦ੍ਰਿਸ਼ ਪੇਸ਼ ਕਰਦੇ ਹਨ ਕਿ ਇਸ ਮਹੀਨੇ ਦੇ ਵਿੱਚ ਵਰਖਾ ਹੁੰਦੀ ਹੈ, ਟੋਏ ਟਿੱਲੇ ਟੋਭੇ ਜਿੰਨੇ ਹਨ ਪਾਣੀ ਨਾਲ ਭਰੇ ਹੁੰਦੇ ਹਨ। ਪੂਰਿਆ ਜਲ ਥਲ ਪੂਰਿਆ ਮਕਰੰਦ ਜੀਓ। ਮਕਰੰਦ ਦਾ ਮਤਲਬ ਹੁੰਦਾ ਸਮੈਲ ਆਣੀ, ਖੁਸ਼ਬੂ ਆਣੀ। ਸੋ ਇਸ ਬਰਸਾਤ ਦੀ ਵਜ੍ਹਾ ਕਰਕੇ ਹਰ ਬਨਸਪਤੀ ਦੇ ਵਿੱਚੋਂ ਖੇੜਾ ਤੇ ਖੁਸ਼ਬੂ ਨਜ਼ਰ ਆਉਂਦੀ ਹੈ। ਜਲ ਥਲ ਪੂਰਿਆ ਮਕਰੰਦ ਜੀਓ। ਭਾਦੋਂ ਦੇ ਮਹੀਨੇ ਦੀ ਆਮਦ ਨੂੰ ਲੈ ਕੇ ਸਤਿਗੁਰੂ ਜੀ ਸਾਨੂੰ ਵਿਚਾਰ ਦਿੰਦੇ ਹਨ, ਭਾਦੋਂ ਭਰਮ ਭੁੱਲੀ ਭਰ ਜੋਬਨ ਪਛਤਾਣੀ। ਭਾਦੋਂ ਦੇ ਮਹੀਨੇ ਦੇ ਵਿੱਚ ਇੱਕ ਅਜਿਹਾ ਭਰਮ ਪੈ ਗਿਆ, ਭਰਮ ਭੁੱਲੀ ਤਾਂ ਜ਼ਿੰਦਗੀ ਭਰ ਭਰ ਜੋਬਨ, ਜੋਬਨ ਦੇ ਵਿੱਚ ਵੀ ਜਿਹੜਾ ਪਛਤਾਵਾ ਹੈ ਉਹ ਪਿੱਛੇ ਰਹਿ ਗਿਆ ਹੈ। ਜੋ ਔਰਤ ਹੈ ਉਹ ਆਪਣੇ ਪਤੀ ਦੇ ਵਿਛੋੜੇ ਵਿੱਚ ਮਗਨ ਹੈ, ਉਹਨੂੰ ਆਪਣੇ ਵਿਛੋੜੇ ਦਾ ਦਰਦ ਮਹਿਸੂਸ ਹੋ ਰਿਹਾ ਹੈ। ਸਤਿਗੁਰੂ ਜੀ ਅਗਲੀ ਪੰਕਤੀ ਦੇ ਵਿੱਚ ਦੱਸਦੇ ਹਨ, ਜਲ ਥਲ ਨੀਰ ਭਰੇ ਵਰਸ ਰੁੱਤੇ ਰੰਗ ਮਾਣੀ।
ਸੋ ਹਰ ਪਾਸੇ ਜਲ ਹੀ ਜਲ ਹੈ, ਖੇੜਾ ਹੀ ਖੇੜਾ ਹੈ। ਟੋਏ ਟਿੱਬੇ ਟਿੱਲੇ ਜਿੰਨੇ ਵੀ ਹੈ ਪਾਣੀ ਦੀ ਨਾਲ ਭਰੇ ਹੋਏ ਨੇ, ਨਾਲੀਆਂ ਪਾਣੀ ਨਾਲ ਭਰੀਆਂ ਹੋਈਆਂ ਨੇ। ਹਰ ਪਾਸੇ ਡੱਡੂਆਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਮੋਰ ਦੀਆਂ ਆਵਾਜ਼ਾਂ ਆਉਂਦੀਆਂ ਨੇ। ਜਿੱਦਾਂ ਕਾਲੀ ਘਟਾ ਚੜ੍ਹਦੀ ਹੈ ਤਾਂ ਮੋਰ ਵੀ ਚੀਕ ਚਿਹਾੜਾ ਪਾਉਣ ਲੱਗਦੇ ਨੇ, ਡੱਡੂ ਵੀ ਟੈਂ ਟੈਂ ਕਰਦੇ ਨੇ। ਬਰਸੈ ਨਿਸਕਾਲੀ ਕਿਉ ਸੁਖਵਾਲੀ ਦਾਦਰ ਮੋਰ ਲਵੰਤੇ। ਇਸ ਮੌਸਮ ਦੇ ਵਿੱਚ ਡੱਡੂ ਤੇ ਮੋਰ ਆਪਣੀਆਂ ਆਪਣੀਆਂ ਆਵਾਜ਼ਾਂ ਕੱਢਦੇ ਹਨ। ਸਤਿਗੁਰਾਂ ਨੇ ਇਹਦਾ ਵਰਣਨ ਕੀਤਾ ਹੈ, ਕੁਦਰਤੀ ਨਜ਼ਾਰਿਆਂ ਦਾ ਵਰਣਨ ਕੀਤਾ ਹੈ। ਫਿਰ ਫਿਰ ਚਵੈ ਬਬੀਹਾ ਬੋਲੇ ਭਿਅੰਗਮ ਫਿਰੈ ਡਸੰਤੇ। ਇਸ ਪੰਕਤੀ ਦੇ ਵਿੱਚ ਸੱਪਾਂ ਦਾ ਵਰਣਨ ਕੀਤਾ ਹੈ। ਜਦੋਂ ਬਰਸਾਤ ਦੇ ਵਿੱਚ ਹਰ ਜਗ੍ਹਾ ਪਾਣੀ ਹੀ ਪਾਣੀ ਹੈ, ਸੱਪ ਵੀ ਲਹਿਰਾਂ ਦੇ ਨਾਲ, ਪਾਣੀ ਦੇ ਲਹਿਰਾਂ ਨਾਲ ਘੁੰਮਦੇ ਨੇ ਤੇ ਡੰਗ ਮਾਰਦੇ ਨੇ। ਸੋ ਇਹਦਾ ਵਰਣਨ ਕੀਤਾ ਹੈ ਕੁਦਰਤੀ ਨਜ਼ਾਰਿਆਂ ਦਾ। ਜਿਹੜੇ ਮੋਰ ਹੈ ਉਹ ਵੀ ਆਪਣੀਆਂ ਪੈਲਾਂ ਪਾਉਂਦੇ ਨੇ। ਮੱਛਰ ਡੰਗ ਸੈਰ ਪਰ ਸੁਭਰ ਬਿਨ ਪਿਰ ਕਿਉ ਸੁਖ ਪਾਈਐ। ਸਤਿਗੁਰੂ ਕਹਿੰਦੇ ਪਿਰੂ ਪਿਰ ਤੇ ਬਿਨਾਂ, ਆਪਣੇ ਪ੍ਰੀਮ ਪ੍ਰੀਤਮ ਤੇ ਬਿਨਾਂ ਸੁੱਖ ਦੀ ਪ੍ਰਾਪਤੀ ਕਿਵੇਂ ਹੋਵੇ। ਮੱਛਰ ਡੰਗ ਸੈਰ ਪਰ ਸੁਭਰ ਬਿਨ ਹਰ ਕਿਉ ਸੁਖ ਪਾਈਐ। ਨਾਨਕ ਪੂਛ ਚਲੋ ਗੁਰ ਆਪਣੇ ਜਹ ਪ੍ਰਭ ਤਹ ਹੀ ਜਾਈਐ, ਜਹ ਪ੍ਰਭ ਤਹ ਹੀ ਜਾਈਐ। ਸੋ ਇਹ ਭਾਦੋਂ ਦਾ ਮਹੀਨੇ ਦੀ ਸਮਾਪਤੀ ਕਰਦੇ ਨੇ ਮਹਾਰਾਜ। ਇਹ ਤੁਖਾਰੀ ਰਾਗ ਦਾ ਜੋ ਸ਼ਬਦ ਹੈ, ਇਹ ਕੁਦਰਤੀ ਨਜ਼ਾਰਿਆਂ ਦਾ ਵਰਣਨ ਕਰਦੇ ਹਨ ਕਿ ਮੀਂਹ ਵਰਸਦਾ ਹੈ, ਮੀਂਹ ਵਰਸਦੇ ਨਾਲ ਹਰ ਪਾਸੇ ਬਰਸਾਤ ਪ੍ਰਫੁੱਲਤ ਕਰ ਦਿੰਦੀ ਹੈ ਸਾਰੀ ਸ੍ਰਿਸ਼ਟੀ ਨੂੰ, ਖੇੜਾ ਆ ਜਾਂਦਾ ਹੈ, ਹਰਿਆਵਲ ਆ ਜਾਂਦੀ ਹੈ। ਇਸ ਤਰੀਕੇ ਨਾਲ ਜਿਹੜਾ ਜਗਿਆਸੂ ਦਾ ਜਿਹੜਾ ਮਨ ਹੈ, ਉਹਦੇ ਵਿੱਚ ਵੀ ਪ੍ਰਭੂ ਮਿਲਣ ਦੀ ਤਾਂਘ ਪੈਦਾ ਹੁੰਦੀ ਹੈ ਅਤੇ ਉਹਦੇ ਮਨ ਵਿੱਚ ਵੀ ਖੇੜਾ ਆ ਜਾਂਦਾ ਹੈ। ਜਿਸ ਤਰ੍ਹਾਂ ਸਤਿਗੁਰਾਂ ਨੇ ਇਸ ਕੁਦਰਤੀ ਨਜ਼ਾਰਿਆਂ ਦਾ ਵਰਣਨ ਕੀਤਾ ਹੈ, ਕੁਦਰਤ ਦੀ ਜਿਹੜੀ ਸ਼ੋਭਾ ਉਹਦਾ ਵਰਣਨ ਕੀਤਾ ਹੈ ਕਿ ਮੀਂਹ ਪੈਣ ਦੇ ਨਾਲ ਹਰ ਜੀਵ ਜੰਤੂ, ਚਾਹੇ ਉਹ ਪਪੀਹਾ ਹੈ, ਚਾਹੇ ਉਹ ਡੱਡੂ ਹੈ, ਚਾਹੇ ਉਹ ਮੋਰ ਹੈ, ਚਾਹੇ ਉਹ ਸੱਪ ਹੈ, ਇਹ ਸਾਰੇ ਆਪਣੀ ਮਸਤੀ ਦੇ ਵਿੱਚ ਮਸਤ ਨੇ ਤੇ ਉਸ ਪ੍ਰਭੂ ਦੇ ਨਾਲ ਮਿਲਣਾ ਚਾਹੁੰਦੇ ਹਨ। ਇਸੇ ਤਰੀਕ ਨੂੰ ਆਪਾਂ ਅੱਗੇ ਤੋਰਦੇ ਹੋਏ ਮਾਘ ਮਹੀਨੇ ਦਾ ਜਿਹੜਾ ਬਾਰਾਂ ਮਾਹਾ ਹੈ ਉਹਦੀ ਵਿਆਖਿਆ ਕਰਨੀ ਹੈ। ਭਾਦੁਇ ਭਰਮਿ ਭੁਲਾਣੀਆ ਦੂਜੈ ਲੱਗਾ ਹੇਤ, ਲਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਸੋ ਭਾਦੋਂ ਦੇ ਵਿੱਚ ਇੱਥੇ ਅਸਲ ਲਫ਼ਜ਼ ਅਸੀਂ ਪੜ੍ਹਦੇ ਹਾਂ ਭਾਦੋਂ, ਪਰ ਹੈ ਇਹ ਭਾ ਦੋਏ, ਭਾ ਦੋਏ ਭਰਮ ਭੁਲਾਣੀਆਂ, ਦੂਜੇ ਦੇ ਵਿੱਚ ਭਰਮ ਪੈ ਗਿਆ, ਦੂਜੇ ਨਾਲ ਪਿਆਰ ਹੋ ਗਿਆ। ਭਾਦੋ ਨੇ ਉਹਨੇ ਕੀ ਕੀਤਾ, ਇਸ ਜਿਸ ਤਰ੍ਹਾਂ ਗਰਮੀ ਦੇ ਵਿੱਚ ਇੱਕ ਮੌਸਮ ਬਦਲਿਆ ਹੈ, ਸਾਵਣ ਸਰਸੀ ਕਾਮਣੀ ਤੋਂ ਬਾਅਦ ਹੁਣ ਭਾਦੋ ਭਰਮ ਭੁਲਾਣੀਆਂ ਆਉਣਾ ਹੈ। ਭਾਦੋਂ ਦੇ ਵਿੱਚ ਭੁਲੇਖਾ ਪੈ ਗਿਆ, ਕਿਉਂਕਿ ਜਿਹੜਾ ਚਿੱਤ ਹੈ ਉਹ ਦੂਜੇ ਨਾਲ ਲੱਗ ਗਿਆ, ਦੂਜੇ ਨਾਲ ਪਿਆਰ ਪੈ ਗਿਆ। ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸੀ ਤਿਤ ਵੇਲੇ ਕਹਿਸਨ ਪ੍ਰੇਤ, ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਈ ਭੇਤ। ਇੱਥੇ ਸਰੀਰਕ ਅਵਸਥਾ ਦਾ ਜ਼ਿਕਰ ਕੀਤਾ ਹੈ ਕਿ ਆ ਕੇ ਜਮਾਂ ਦਾ ਘੇਰਾ ਪੈ ਗਿਆ ਇਸ ਭੁੱਲੀ ਹੋਈ ਆਤਮਾ ਨੂੰ, ਇਸ ਭਟਕੀ ਹੋਈ ਆਤਮਾ ਨੂੰ ਆ ਕੇ ਜਮਾਂ ਨੇ ਘੇਰਾ ਪਾ ਲਿਆ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਜਦੋਂ ਇਸ ਆਤਮਾ ਸਰੀਰ ਵਿੱਚੋਂ ਚਲੀ ਜਾਂਦੀ ਹੈ, ਉਸ ਵੇਲੇ ਕੀ ਕਿਹਾ ਜਾਂਦਾ ਹੈ ਕਿ ਇਹ ਤਾਂ ਮਰ ਗਿਆ ਹੈ, ਹੁਣ ਇੱਕ ਸਰੀਰ ਪਿਆ ਹੈ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਫਿਰ ਇਹੀ ਸਰੀਰ ਜਿਹੜਾ ਪਿਆਰਾ ਲੱਗਦਾ ਸੀ, ਸੁੰਦਰ ਲੱਗਦਾ ਸੀ, ਪਤੀ ਦੇ ਰੂਪ ਵਿੱਚ, ਭਰਾ ਦੇ ਰੂਪ ਵਿੱਚ, ਭੈਣ ਭਾਈ ਤੇ ਪੁੱਤਰਾਂ ਦੇ ਰੂਪ ਵਿੱਚ ਪਿਆਰਾ ਲੱਗਦਾ ਸੀ, ਉਹ ਸਾਰੇ ਇਹਦਾ ਪਿੱਛਾ ਛੱਡ ਕੇ ਤੁਰ ਪਏ ਹਨ। ਸਿਆਹੋ ਹੋਆ ਸੇਤ ਪਕੜ ਚਲਾਇਨ ਦੂਤ ਜਮ। ਇਹਨੂੰ ਆ ਕੇ ਦੂਤਾਂ ਨੇ, ਅਕਾਲ ਪੁਰਖ ਦੇ ਦੂਤਾਂ ਨੇ ਆ ਕੇ ਪਕੜ ਲਿਆ ਤੇ ਇਹਦੇ ਵਿਕਾਰਾਂ ਦੀ ਲਿਸਟ ਜਿਹੜੀ ਹੈਗੀ ਉਹ ਪੜ੍ਹੀ ਜਾਣੀ ਹੈ, ਪੇਸ਼ ਕੀਤੀ ਜਾਣੀ ਹੈ, ਇਹਦਾ ਹਿਸਾਬ ਕਿਤਾਬ ਹੋਏਗਾ। ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਈ ਭੇਤ। ਹੱਥ ਮਰੋੜਾ ਤਨ ਕਪੈ ਸਿਆਹੋ ਹੋਆ ਸੇਤ। ਹੱਥਾਂ ਨੂੰ ਮਰੋੜਾ ਪੈ ਗਿਆ, ਜ਼ਿੰਦਗੀ ਦਾ ਜਿਹੜਾ ਅਸਰ ਹੈ, ਕਿਉਂਕਿ ਵਲ ਪੈ ਗਏ, ਬੁਢੇਪਾ ਆ ਗਿਆ, ਬੁਢੇਪੇ ਨੇ ਆ ਕੇ ਇਸ ਸਰੀਰ ਨੂੰ ਜਕੜ ਲਿਆ ਹੈ। ਹੱਥ ਮਰੋੜਾ, ਹੱਥ ਮੁੜ ਗਏ ਨੇ, ਤਨ ਕੱਪੈ, ਸਰੀਰ ਦੇ ਵਿੱਚ ਤਕਲੀਫਾਂ ਹੁੰਦੀਆਂ ਨੇ, ਤਰੇੜਾਂ ਉੱਠਦੀਆਂ ਨੇ, ਤਕਲੀਫਾਂ ਦਾ ਇਜ਼ਹਾਰ ਹੁੰਦਾ ਹੈ। ਹੱਥ ਮਰੋੜਾ ਤਨ ਕਪੈ ਸਿਆਹੋ ਹੋਆ ਸੇਤ। ਕਦੇ ਰੰਗ ਚਿੱਟਾ ਹੋ ਗਿਆ, ਕਦੇ ਰੰਗ ਕਾਲਾ ਹੋ ਗਿਆ, ਇਸ ਤਰੀਕੇ ਨਾਲ ਇਹ ਬਦਲਦਾ ਹੈ। ਜੇਹਾ ਬੀਜੈ ਸੋ ਲੁਣਾ ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਤ ਪ੍ਰਭ ਦੇਤ। ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਇਹ ਅਕਾਲ ਪੁਰਖ ਆਪਣੇ ਚਰਨਾਂ ਦਾ ਮੈਨੂੰ ਆਸਰਾ ਦੇ, ਮੈਨੂੰ ਓਟ ਦੇ, ਮੈਂ ਤੇਰੇ ਚਰਨਾਂ ਨੂੰ ਪਕੜਾਂ, ਪਕੜ ਕੇ ਕੀ ਕਰਨਾ ਹੈ, ਤੇਰਾ ਨਾਮ ਜਪਾਂ, ਤੇਰਾ ਧਿਆਨ ਧਰਾਂ, ਤਾਂ ਕਿ ਮੈਂ ਇਸ ਭਾਦੋਂ ਵਰਗੀਆਂ ਜੋ ਰੁੱਤਾਂ ਨੇ, ਗਰਮੀ ਦੀਆਂ ਰੁੱਤਾਂ ਨੇ, ਇਹਨਾਂ ਦਾ ਜਿਹੜਾ ਹੈਗਾ ਸ਼ੁਰੂਆਤ ਹੈ ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਇਹ ਜਿਹੜਾ ਦੂਜੇ ਨਾਲ ਪਿਆਰ ਪੈ ਗਿਆ, ਇਹ ਟੁੱਟ ਜਾਵੇ ਤੇ ਤੇਰੇ ਚਰਨਾਂ ਦੇ ਨਾਲ ਮੈਂ ਜੁੜ ਜਾਵਾਂ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਤ ਪ੍ਰਭ ਦੇਤ। ਸੋ ਅੱਜ ਤੁਹਾਡੇ ਨਾਲ ਦੋਨੇ ਹੁਕਮਨਾਮੇ, ਦੋਨੇ ਬਾਰਾਂ ਮਾਹ ਹੈ, ਬਾਰਾਂ ਮਾਹਾਂ ਤੁਖਾਰੀ ਤੇ ਬਾਰਾਂ ਮਾਹਾਂ ਮਾਝ ਦਾ ਵਿਆਖਿਆ ਜਿੰਨੀ ਕਿ ਸਮਝ ਮਹਾਰਾਜ ਨੇ ਦਿੱਤੀ ਹੈ, ਕੀਤੀ ਹੈ। ਆਪਾਂ ਇਹਨੂੰ ਵਿਚਾਰਨਾ ਹੈ ਤੇ ਆਪਣਾ ਜੀਵਨ ਇਹਨਾਂ ਮਹੀਨਿਆਂ ਦੇ ਮੁਤਾਬਕ, ਕਿਉਂਕਿ ਇਹ ਇੱਕ ਟਾਈਮ ਟੇਬਲ ਹੈ, ਜ਼ਿੰਦਗੀ ਦਾ ਇੱਕ ਸਫ਼ਰ ਹੈ। ਇਸ ਸਫ਼ਰ ਦਾ ਸਾਨੂੰ ਟਾਈਮ ਟੇਬਲ ਸਤਿਗੁਰਾਂ ਨੇ ਦੋਨਾਂ ਬਾਰਾਂ ਮਾਹਾਂ ਵਿੱਚ ਦਿੱਤਾ ਹੈ। ਇੱਕ ਪਾਸੇ ਕੁਦਰਤ ਦਾ ਤੇ ਦੂਜੇ ਪਾਸੇ ਕਾਦਰ ਦਾ ਜ਼ਿਕਰ ਕੀਤਾ ਹੈ। ਆਓ ਇਸ ਨੂੰ ਵਿਚਾਰੀਏ। ਜ਼ਿਆਦਾ ਵਿਚਾਰ ਲਈ ਤੁਸੀਂ ਮੈਨੂੰ ਦਿੱਤੇ ਨੰਬਰਾਂ ਦੇ ਉੱਤੇ, Nadar Teri Ardaas Meri ਦੇ ਉੱਤੇ ਇਹ ਨੰਬਰ ਦਿੱਤੇ ਨੇ, ਇੱਥੋਂ ਤੁਸੀਂ ਅੱਗੇ ਚੱਲ ਕੇ ਮੇਰੇ ਨਾਲ ਵਿਚਾਰਾਂ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।